ਸ਼ਾਇਦ ਪ੍ਰੋਫੈਸਰ ਮਨਮੋਹਨ ਸਿੰਘ ਨੇ ਲਿਖਿਆ ਸੀ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ।
ਜੀ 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 ਜਿਹੜੀਆਂ federal election ਹੋ ਰਹੀਆਂ, ਇਹਦੇ 'ਚ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਆਸਟ੍ਰੇਲੀਅਨ ਲੇਬਰ ਪਾਰਟੀ, ਲਿਬਰਲ ਵਗੈਰਾ ਬਾਅਦ ਦੇ ਵਿੱਚ ਹੋਂਦ ਚ ਆਉਂਦੀਆਂ ਨੇ।
ਹੂੰ ਬਾਅਦ ਚ ਬਣੇ।
ਉਹ ਤੋਂ ਪਹਿਲਾਂ ਕੁਝ ਹੋਰ ਪਾਰਟੀਆਂ ਸੀ ਜਿਹੜੀਆਂ ਆਪਣੀਆਂ ਜਿਹੜੀਆਂ ਬਹੁਤ ਐਕਸਟ੍ਰੀਮ ਰਾਈਟ ਵਿੰਗ ਹੋਣ ਕਰਕੇ ਉਹ ਹੌਲੀ ਹੌਲੀ ਖਤਮ ਹੋ ਗਈਆਂ। ਇਹਨਾਂ ਨੇ ਕੁਝ ਚੀਜ਼ਾਂ ਵੋਟਰਾਂ ਨੂੰ ਕਰਨ ਲਈ ਰਾਈਟ ਵਾਲੇ ਪਾਸੋਂ ਚੱਕ ਲਈਆਂ, ਕੁਝ ਰਾਈਟ ਵਾਲੇ ਨੇ ਲੈਫਟ ਵਾਲੇ ਪਾਸੋਂ ਚੱਕ ਲਈਆਂ।
ਹੂੰ
ਇਹ ਦੂਜੇ ਇੱਕ ਦੂਜੇ ਤੋਂ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਆ। ਜਿਵੇਂ ਹੁਣ ਮਾਈਗ੍ਰੈਂਟ ਵਾਲਾ ਮੁੱਦਾ ਵੱਡਾ ਹੈਗਾ, ਹੁਣ ਇਹਨਾਂ ਨੇ ਵੀ ਜਿਹੜੀ ਲੈਫਟ ਪਾਰਟੀ ਹੈ, ਇਹਨਾਂ ਨੇ ਵੀ ਆਪਣੀ ਇੰਟਰਨੈਸ਼ਨਲਿਜ਼ਮ ਵਾਲੀ ਜਿਹੜੀ ਇਮੇਜ ਆ ਉਹਨੂੰ ਕੰਪੈਰੀਟਿਵ ਜਿਹੜਾ ਕਿ ਵੀਕ ਕੀਤਾ, ਕਰਨਾ ਪੈਂਦਾ ਹੈ ਵੋਟਾਂ ਲਈ।
ਹੂੰ ਕਰਨਾ ਪੈਂਦਾ ਇਹਨਾਂ ਨੂੰ ਫਿਰ।
ਐਂਡਰੂ ਫਿਸ਼ਰ ਤੋਂ ਬਾਅਦ ਜਿਹੜੇ ਕਿ ਜੌਨ ਕਰਬਨ ਜਿਹੜੇ ਹੈਗੇ ਆ ਕਿ ਉੱਨੀ ਸੌ ਇਕਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਜਿਹੜੇ ਕਿ ਸੈਕੰਡ ਵਰਲਡ ਵਾਰ ਦੌਰਾਨ ਜਿਹੜੇ ਕਿ ਪ੍ਰਾਈਮ ਮਿਨਿਸਟਰ ਰਹੇ, ਤੇ ਉਹਨਾਂ ਦੀ ਅੱਜ ਵੀ ਬਹੁਤ ਵੱਡੀ ਰਿਸਪੈਕਟ ਹੈ ਕਿ ਉਸ ਮੌਕੇ ਆਸਟ੍ਰੇਲੀਆ ਦੇ ਲੜ ਰਹੇ ਲੋਕ, ਆਸਟ੍ਰੇਲੀਆ ਦੇ ਲੋਕਾਂ ਲਈ ਉਹਨਾਂ ਨੇ ਬਹੁਤ ਕੰਮ ਕੀਤਾ।
ਹੂੰ ਹੂੰ
ਖਾਸ ਤੌਰ ਤੇ ਜਿਹੜੇ ਫੌਜੀ ਮਾਰੇ ਗਏ ਜਾਂ ਕੁਝ ਹੋਰ ਹੋਇਆ, ਉਹਨਾਂ ਨੂੰ ਬਹੁਤ ਵੱਡੀਆਂ ਸਟੇਟਾਂ ਵਗੈਰਾ ਕੱਟ ਕੇ ਦਿੱਤੀਆਂ। ਹੁਣ ਟਹਿਣਾ ਸਾਹਿਬ ਆ ਗਏ ਐਂਥਨੀ ਐਲਬਨੀਜ਼
ਹੂੰ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ।
ਚੱਲ ਰਹੇ, ਇਹ ਵੀਹ ਸੌ ਬਾਈ ਚ ਬਣੇ। ਇਹ ਇਹਨਾਂ ਦੇ ਵਾਅਦੇ ਆ, ਕਿਉਂਕਿ ਹਾਲੇ ਤੱਕ ਇਹਨਾਂ ਦੇ ਵਾਅਦੇ ਦਾਅਵੇ ਉਸ ਤਰੀਕੇ ਨਾਲ ਪੂਰੇ ਨਹੀਂ ਹੋਏ। Cheap child care, climate, affordable house, ਇਸ ਏਜੰਡੇ ਤੇ ਕੰਮ ਕਰ ਰਹੇ। ਕੁਝ ਕੰਮ ਕੀਤਾ ਵੀ ਆ, ਕੁਝ ਇਕੱਲੇ ਵਾਅਦੇ ਹੀ ਰਹਿ ਗਏ ਆ, ਤੇ ਕੁਝ ਕੰਮ ਇਹ ਅਗਲੀ ਆਪਣੀ ਟਰਮ ਦੇ ਵਿੱਚ ਇਹ ਕਹਿ ਰਹੇ ਆ ਵੀ ਭਾਈ ਅਸੀਂ ਕਰਾਂਗੇ।
ਹੂੰ Sea7 Australia ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ federal election ਹੈ ਇਹ ਤਿੰਨ ਮਈ ਨੂੰ ਹੋਣ ਵਾਲੇ ਆ। ਸੋ ਇਸ ਆਸਟ੍ਰੇਲੀਆ ਦੇ ਵਿੱਚ ਕਾਫੀ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਆਪਣਾ ਆਪਣੀ ਸਿਆਸੀ ਭੂਮਿਕਾ ਨਿਭਾਉਂਦੀਆਂ ਰਹੀਆਂ ਨੇ। ਸੋ ਇਹਨਾਂ ਪਾਰਟੀਆਂ ਬਾਰੇ ਅਸੀਂ ਇੱਕ ਸੀਰੀਜ਼ ਤਿਆਰ ਕੀਤੀ ਹੈ ਤਾਂ ਕਿ ਤੁਹਾਡੇ ਨਾਲ ਉਹਨਾਂ ਬਾਰੇ ਕੁਝ ਫੈਕਟ ਜਿਹੜੇ ਆ ਸਾਂਝੇ ਕੀਤੇ ਜਾ ਸਕਣ। ਸੋ ਪਹਿਲੇ ਦਿਨ ਅੱਜ ਤੇ ਇਸ ਦੇ ਵਿੱਚ ਅਸੀਂ ਲੇਬਰ ਪਾਰਟੀ ਦੀ ਗੱਲ ਕਰਾਂਗੇ, ਕਿਉਂਕਿ ਆਪਣੇ ਤਰਨਦੀਪ ਸਿੰਘ ਬਿਲਾਸਪੁਰ ਇਹਨਾਂ ਨੇ ਕੁਝ ਸਟੱਡੀ ਕੀਤੀ ਹੈ, ਉਹਦੇ ਵਿੱਚ ਕੁਝ ਇੰਟਰਸਟਿੰਗ ਫੈਕਟਸ ਨੇ ਤੇ ਅਸੀਂ ਚਾਹੁੰਦੇ ਕਿ ਉਹਦੀ ਸਾਂਝ ਤੁਹਾਡੇ ਨਾਲ ਪਾਈ ਜਾਵੇ। ਸੋ ਤਰਨਦੀਪ ਜੀ, ਰਸਮੀ ਤੌਰ ਤੇ ਤੁਹਾਡਾ ਸਵਾਗਤ ਹੈ
ਮਿਹਰਬਾਨੀ, ਸ਼ੁਕਰੀਆ ਟਹਿਣਾ ਸਾਹਿਬ। ਬਿਲਕੁਲ ਜੀ
ਤੇ ਦਰਸ਼ਕਾਂ ਨੂੰ ਬੁਲਾਓ ਫਤਿਹ ਤੇ ਫਿਰ ਆਪਾਂ ਕਰੀਏ ਅਗਲੀ।
ਜੀ ਜੀ ਮਿਹਰਬਾਨੀ, ਸ਼ੁਕਰੀਆ ਜੀ ਸਾਰਿਆਂ ਦਾ। ਤੁਹਾਨੂੰ ਵੀ ਇਸ ਪ੍ਰੋਗਰਾਮ ਨਾਲ ਤੁਸੀਂ ਜੁੜੇ ਹੋ, it means ਤੁਹਾਡਾ ਪੋਲੀਟੀਕਲੀ ਇੱਕ ਇੰਟਰਸਟ ਹੈਗਾ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਇਹ ਸਾਡਾ ਯਤਨ ਕੀ ਹੈ ਕਿ ਜਦੋਂ ਆਪਣੇ ਪੰਜਾਬੀ ਮੀਡੀਆ ਦੇ ਵਿੱਚ ਇੱਕ ਡਾਇਲੋਗ ਖਾਸ ਤੌਰ ਦੇ ਉੱਤੇ ਪੋਲੀਟੀਕਲ ਏਜੰਡਿਆਂ ਦਾ, ਪਾਰਟੀਆਂ ਕੀ ਲੈ ਕੇ ਆਉਂਦੀਆਂ ਨੇ, ਪਾਰਟੀਆਂ ਦਾ ਇਤਿਹਾਸ ਕੀ ਰਿਹਾ ਹੈਗਾ, ਕਿਹੜੇ ਉਹਨਾਂ ਨੇ ਇਤਿਹਾਸਕ ਫੈਸਲੇ ਕੀਤੇ ਆ, ਕਿਹੜਾ ਉਹਨਾਂ ਦਾ ਕ੍ਰਿਟੀਸਿਜ਼ਮ ਆ, ਕਿਹੜੇ ਉਹਨਾਂ ਦੇ ਵੱਡੇ ਲੀਡਰ ਰਹੇ ਆ, ਸੋ ਸਾਰਾ ਆਪਾਂ ਉਹ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਕੀ ਰਿਹਾ? ਹਾਂ
ਸੈਂਟਰ ਜਾਣੀ ਕਿ ਲੈਫਟ ਰਾਈਟ ਦੀ ਪੋਲਿਟਿਕਸ ਕੀ ਹੁੰਦੀ ਹੈ, ਉਹ ਵੀ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਆਪਾਂ ਪੋਲੀਟੀਕਲ ਪਾਰਟੀਆਂ ਨੂੰ ਆਪਾਂ ਸਰਚ ਮਾਰਦੇ ਹਾਂ ਤੇ ਲਿਖ ਦਿੰਦੇ ਵੀ ਇਹ ਸੈਂਟਰ ਲੈਫਟ ਪਾਰਟੀ ਹੈ, ਸੈਂਟਰ ਰਾਈਟ ਪਾਰਟੀ ਹੈ, ਜਾਂ ਇਹ ਐਕਸਟ੍ਰੀਮ ਲੈਫਟ ਹੈ, ਐਕਸਟ੍ਰੀਮ ਰਾਈਟ ਪਾਰਟੀ ਹੈ, ਹਨਾ।
ਹਾਂ ਹੂੰ ਲਾਈਟ ਆ, ਹਾਂ ਸਹੀ ਗੱਲ। ਤਾਂ ਅੱਜ ਫਿਰ ਲੇਬਰ ਦੀ ਕਰ ਲਈਏ ਆਪਾਂ ਸਾਰੀ,
ਤੇ ਹਾਂ, ਅੱਜ ਆਪਾਂ ਲੇਬਰ ਦੀ ਗੱਲਬਾਤ ਕਰਾਂਗੇ ਤੇ ਸੱਤਾਧਾਰੀ।
ਜਿਹੜੀ ਇਸ ਵੇਲੇ ਸੱਤਾਧਾਰੀ ਹੈ।
ਹਾਂਜੀ, ਅਸਲ ਦੇ ਵਿੱਚ ਟਹਿਣਾ ਸਾਹਿਬ, ਜਦੋਂ ਆਪਾਂ ਇਹਦੇ ਇਤਿਹਾਸ ਵੱਲ ਜਾਂਦੇ ਹਾਂ ਕਿ ਨਾ ਕਿ ਜਿਹੜਾ ਇਹ ਕਲੋਨਾਈਜੇਸ਼ਨ ਜਿਹੜੀ ਹੋਈ ਸੀ, ਜਿਹੜੀ ਸਾਰੀ ਜਿਹਨੂੰ ਕਹਿੰਦੇ ਜਿਹਨੂੰ ਕਹਿ ਸਕਦੇ ਵੀ ਬਰਤਾਨੀਆ ਜਿਹਦਾ ਇੱਕ ਦਾ ਝੰਡਾ ਬਰਦਾਰ ਰਿਹਾ, ਤਾਂ ਯੂਨੀਅਨ ਜੈਕ ਝੰਡਾ।
ਹੂੰ ਬਰਤਾਨੀਆ ਨੇ, ਹਾਂ, ਹੂੰ ਯੂਨੀਅਨ ਜੈਕ ਝੰਡਾ,
ਤੇ ਟਹਿਣਾ ਸਾਹਿਬ ਜਦੋਂ ਉਹਨਾਂ ਨੇ, ਕਿਉਂਕਿ ਉੱਥੇ ਵੈਸੇ ਪਾਰਲੀਮੈਂਟਰੀ ਸਿਸਟਮ ਤਾਂ ਬਹੁਤ ਟਾਈਮ ਤੋਂ ਆ ਗਿਆ ਸੀ ਆਸਟ੍ਰੇਲੀਆ ਯੂਕੇ ਦੇ ਵਿੱਚ, ਪਰ ਉਹਦੇ 'ਚ ਨਾ ਉਹ ਜਿਹੜੇ ਕਾਰੋਬਾਰੀਆਂ ਤੇ ਜਿਹੜੇ ਜ਼ਗੀਰਦਾਰਾਂ ਦੇ ਹਿੱਤਾਂ ਦੀ ਸੁਰੱਖਿਆ ਕਰਦਾ ਰਿਹਾ।
ਹੂੰ ਹੂੰ ਹੂੰ
ਫਿਰ ਕਿਉਂਕਿ ਫੈਕਟਰੀਆਂ ਆਈਆਂ, ਕਿਉਂਕਿ ਦੁਨੀਆ ਭਰ ਤੋਂ ਕੱਚਾ ਮਾਲ ਲੈ ਕੇ ਇੰਗਲੈਂਡ ਲੈ ਕੇ ਜਾਂਦੇ ਸੀ, ਤੇ ਇਹ ਟਹਿਣਾ ਸਾਹਿਬ ਜਿਹੜਾ ਉੱਥੇ ਤਿਆਰ ਹੁੰਦਾ ਸੀ ਤੇ ਮਜ਼ਦੂਰਾਂ ਦੇ ਬਾਰਾਂ ਘੰਟੇ ਪੰਦਰਾਂ ਪੰਦਰਾਂ ਘੰਟੇ ਮਤਲਬ ਇੱਦਾਂ ਕੰਮ ਮਜ਼ਦੂਰਾਂ ਤੋਂ ਕਰਾਇਆ ਜਾਂਦਾ ਸੀ।
ਲੱਗਦੇ ਸੀਗੇ, ਹਾਂ।
ਫਿਰ ਹੌਲੀ ਹੌਲੀ ਜਾਗਰਤੀ ਆਉਣੀ ਸ਼ੁਰੂ ਹੋਈ, ਕਿਉਂਕਿ ਨਾਲ ਥੋੜ੍ਹੀ ਥੋੜ੍ਹੀ ਐਜੂਕੇਸ਼ਨ ਵੀ ਚੱਲੀ, ਕੁਛ ਪ੍ਰੈਸ ਦੀ ਵੀ ਇਹਦੇ 'ਚ ਵੱਡੀ ਭੂਮਿਕਾ ਰਹੀ ਹੈ ਕਿ ਛੋਟੇ ਰਸਾਲੇ, ਮੈਗਜ਼ੀਨਾਂ, ਕਿਤਾਬਾਂ ਇਹ ਜਦੋਂ ਛਪਣੀਆਂ ਸ਼ੁਰੂ ਹੋਈਆਂ ਤਾਂ ਜਿਹੜੇ ਮਜ਼ਦੂਰ ਚੇਤਨ ਹੋਣੇ ਸ਼ੁਰੂ ਹੋਏ।
ਹੂੰ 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 ਹੂੰ
ਤਾਂ ਮਜ਼ਦੂਰਾਂ ਨੇ ਆਪਣੇ ਜਿਹੜੇ ਕਹਿ ਸਕਦੇ ਕਿ ਹਿੱਤਾਂ ਦੀ ਆਵਾਜ਼ ਉਠਾਉਣ ਦੇ ਲਈ ਉੱਥੇ ਪ੍ਰਦਰਸ਼ਨ ਕਰਨੇ ਸ਼ੁਰੂ ਕੀਤੇ। ਤਾਂ ਉਹਦੇ ਸਿੱਟੇ ਵਜੋਂ ਪਹਿਲਾਂ ਜਿਹੜੀ ਬ੍ਰਿਟਿਸ਼ ਲੇਬਰ ਪਾਰਟੀ ਜਿਹੜੀ ਹੈਗੀ ਹੈ ਕਿ ਹੋਂਦ 'ਚ ਆਈ, ਜਿਹਨੇ ਕੁਛ ਜਿਹੜੇ ਹੈਗੇ ਕਿ ਜਦੋਂ ਕੁਛ ਉਹ ਪਾਰਲੀਮੈਂਟ ਉੱਥੇ ਪਹੁੰਚੇ ਤਾਂ ਉਹਨਾਂ ਨੇ ਕੁਛ ਇਹੋ ਜਿਹੇ ਬਿੱਲ ਲਿਆਂਦੇ, ਕੁਛ ਇਹੋ ਜਿਹੇ ਚੰਗੇ ਕੰਮ ਕੀਤੇ ਜਿਹਨੂੰ ਲੈ ਕੇ ਮਜ਼ਦੂਰਾਂ ਨੂੰ ਲੱਗਿਆ ਵੀ ਸਾਡੀ ਵੀ ਕੋਈ ਸੁਣੀ ਜਾਣ ਲੱਗੀ ਆ।
ਹੂੰ ਹੋਂਦ ਚ ਆਈ। ਹੂੰ ਹੂੰ
ਇਹੀ ਫਿਰ ਕਿਉਂਕਿ ਉਹਦੀ ਇੱਕ ਬਸਤੀ ਆਸਟਰੇਲੀਆ ਸੀ, ਤਾਂ ਉਹ ਇੱਥੇ ਜਿਹੜਾ ਹੈਗਾ ਕਿ ਜ਼ੁਲਮ ਬਹੁਤ ਵੱਡੇ ਪੱਧਰ 'ਤੇ ਹੁੰਦਾ ਸੀ, ਸਰਮਾਏਦਾਰਾਂ ਦਾ ਡੰਡਾ ਬਹੁਤ ਤਕੜਾ ਸੀ, ਤੇ ਜਿੰਨੀਆਂ ਵੀ ਇੱਥੇ ਸਰਕਾਰਾਂ ਪਹਿਲਾਂ ਬਣਦੀਆਂ ਰਹੀਆਂ ਉਹ ਟਹਿਣਾ ਸਾਹਿਬ ਜਿਹੜੀਆਂ ਹੈਗੀਆਂ ਕਿ ਸਰਮਾਏਦਾਰਾਂ ਦੀ ਗੱਲ ਕਰਦੀਆਂ ਸੀ, ਮਜ਼ਦੂਰਾਂ ਦੀ ਕੋਈ ਜਿਹੜੀ ਹੈਗੀ ਕਿ ਹਿੱਤ ਦੀ ਗੱਲ ਨਹੀਂ ਸੀ ਹੁੰਦੀ।
ਆਸਟਰੇਲੀਆ ਸੀ। ਹੂੰ ਉਹ ਜਿਵੇਂ ਮੇਰੇ ਖਿਆਲ ਮੈਨੂੰ ਯਾਦ ਆ ਰਿਹਾ, ਸ਼ਾਇਦ ਪ੍ਰੋਫੈਸਰ ਮਨਮੋਹਨ ਸਿੰਘ ਨੇ ਲਿਖਿਆ ਸੀ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ।
ਜੀ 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 ਸੋ ਹਾਂ, ਚਲੋ ਉਹਨਾਂ ਲੇਟਰ ਔਨ ਜਾ ਕੇ ਜਦੋਂ ਆਪਾਂ ਅਗਲੇ ਪੜਾਅ 'ਚ ਲਿਬਰਲ ਪਾਰਟੀ ਦੀ ਗੱਲ ਕਰਾਂਗੇ, ਉਹਦੇ ਵੀ ਚੰਗੀਆਂ ਚੀਜ਼ਾਂ ਉਹਨੇ ਵੀ ਇੰਟਰੋਡਿਊਸ ਕੀਤੀਆਂ, ਹਨਾ।
ਉਹ ਫਿਰ ਗੱਲ ਹੈ। ਹੂੰ ਹੂੰ
ਆਪਾਂ ਸਿੱਕੇ ਦੇ ਦੋਨੇ ਪਹਿਲੂ ਹੁੰਦੇ ਆ।
ਦੋਨੇ ਪਹਿਲੇ।
ਤੇ ਜਿਹੜਾ ਕਹਿ ਸਕਦੇ ਆ ਕਿ ਜਿਹੜਾ ਹੈਗਾ ਕਿ ਇਸ ਮੌਕੇ ਜਿਹੜੀਆਂ federal election ਹੋ ਰਹੀਆਂ, ਇਹਦੇ 'ਚ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਆਸਟ੍ਰੇਲੀਅਨ ਲੇਬਰ ਪਾਰਟੀ ਹੈ।
ਹੂੰ ਹੂੰ ਬਾਅਦ ਚ ਬਣੇ।
ਲਿਬਰਲ ਵਗੈਰਾ ਬਾਅਦ ਦੇ ਵਿੱਚ ਹੋਂਦ 'ਚ ਆਉਂਦੀਆਂ ਨੇ, ਉਹ ਤੋਂ ਪਹਿਲਾਂ ਕੁਝ ਹੋਰ ਪਾਰਟੀਆਂ ਸੀ ਜਿਹੜੀਆਂ ਆਪਣੀਆਂ ਜਿਹੜੀਆਂ ਬਹੁਤ ਐਕਸਟਰੀਮ ਰਾਈਟ ਵਿੰਗ ਹੋਣ ਕਰਕੇ ਉਹ ਹੌਲੀ ਹੌਲੀ ਖਤਮ ਹੋ ਗਈਆਂ, ਕਿਉਂਕਿ ਸੁਸਾਇਟੀ ਨੇ ਉਹਨਾਂ ਨੂੰ ਮਨਜ਼ੂਰ ਕਰਨੋਂ ਬੰਦ ਕਰਤਾ, ਤਾਂ ਫਿਰ ਉਹ ਇੱਕ ਅਪਰੋਚ ਦੂਜੀ ਲਿਆਂਦੀ।
ਹੂੰ ਮਨਜ਼ੂਰ ਨੇ ਬੰਦ ਕਰ। ਹੂੰ
ਆਸਟ੍ਰੇਲੀਅਨ ਲੇਬਰ ਪਾਰਟੀ ਜਿਹੜਾ ਸਾਹਿਬ ਅਠਾਰਾਂ ਸੌ ਨੱਬੇ 'ਚ ਬਣੀ ਸੀ।
ਹੂੰ
ਅਠਾਰਾਂ ਸੌ ਨੱਬੇ ਦੇ ਵਿੱਚ ਜਦੋਂ ਬਣੀ, ਇਹ ਬਣੀ ਕਿਤੋਂ? ਪਹਿਲਾਂ ਇੱਥੇ ਟ੍ਰੇਡ ਯੂਨੀਅਨਾਂ ਬਣੀਆਂ।
ਠੀਕ ਹੈ।
ਤਾਂ ਟ੍ਰੇਡ ਯੂਨੀਅਨਾਂ ਜਿਹੜੀਆਂ ਹੈਗੀਆਂ ਕਿ ਜਦੋਂ ਉਹ ਲੜਾਈ ਲੜੀਆਂ ਤੇ ਉਹਨਾਂ ਨੂੰ ਲੱਗਿਆ ਕਿ ਆਪਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਆਪਾਂ ਤਾਂ ਛਿੱਤਰ ਖਾਈ ਜਾਂਦੇ ਹਾਂ, ਮਤਲਬ ਪ੍ਰਦਰਸ਼ਨ ਕਰਕੇ ਬਾਹਰ, ਵੀ ਆਪਾਂ ਨੂੰ ਸੱਤਾ ਦਾ ਭਾਗੀਦਾਰ ਬਣਨਾ ਚਾਹੀਦਾ।
ਹੂੰ ਹਾਂ, ਵੀ ਸਰਕਾਰ ਦੇ ਵਿੱਚ ਆਪਣੀ ਸ਼ਮੂਲੀਅਤ ਹੋਵੇ।
ਹਾਂ, ਤੇ ਇਹ ਜਿਹੜਾ ਹੈਗਾ ਕਿ ਤਜਰਬਾ ਬਰਤਾਨੀਆ 'ਚ ਕਾਮਯਾਬ ਹੋ ਗਿਆ ਸੀ। ਤੇ ਫਿਰ ਜਿਹੜੀ ਟ੍ਰੇਡ ਯੂਨੀਅਨਾਂ ਨੇ ਇੱਥੋਂ ਦਿਆਂ ਨੇ ਰਲ ਕੇ ਟਹਿਣਾ ਸਾਹਿਬ ਮਜ਼ਦੂਰਾਂ ਨੇ ਇੱਥੋਂ ਦੀ ਆਪਣੀ ਪਾਰਟੀ ਬਣਾਈ, ਆਸਟ੍ਰੇਲੀਅਨ ਲੇਬਰ ਪਾਰਟੀ, ਅਠਾਰਾਂ ਸੌ ਨੱਬੇ 'ਚ।
ਹੂੰ ਹੂੰ ਅਠਾਰਾਂ ਸੌ ਨੱਬੇ ਚ।
ਤੇ ਉੱਨੀ ਸੌ ਚਾਰ ਦੇ ਵਿੱਚ ਪਹਿਲੀ ਵਾਰ ਇਹਨਾਂ ਦੀ ਥੋੜ੍ਹੇ ਚਿਰੀ ਸਰਕਾਰ ਬਣੀ, ਕੁਛ ਮਹੀਨਿਆਂ ਦੀ ਸਰਕਾਰ।
ਹੂੰ ਹੂੰ
ਤੇ ਟਹਿਣਾ ਸਾਹਿਬ, ਐਂਡਰਿਊ ਫਿਸ਼ਰ ਜਿਹੜੇ ਹੈਗੇ ਕਿ ਪਹਿਲੇ ਪ੍ਰਧਾਨ ਮੰਤਰੀ ਜਿਹੜੇ ਕਿ ਬਣੇ, ਪਰ ਇਹ ਕੁਝ ਮਹੀਨਿਆਂ ਦੀ ਰਹੀ, ਕਿਉਂਕਿ ਇਹ ਜਿਵੇਂ ਉਹ ਨਹੀਂ ਕੇਜਰੀਵਾਲ ਦੀ ਪਾਰਟੀ ਸਪੋਰਟ ਦੀਆਂ ਡੰਗੋਰੀਆਂ ਤੇ ਛੋਟੀਆਂ ਪਾਰਟੀਆਂ ਦੀਆਂ ਡੰਗੋਰੀਆਂ ਦੇ ਉੱਤੇ ਇਹ ਸਰਕਾਰ ਬਣੀ ਸੀ।
ਹੂੰ ਜਿਵੇਂ ਵਾਜਪਾਈ ਦੀ ਬਣੀ ਤੇਰਾਂ ਦਿਨ ਪਹਿਲੇ ਬਣੀ,
ਤੇਰਾਂ ਦਿਨ, ਹਾਂ। ਤੇ ਉਵੇਂ ਜਿਹੜੇ ਕਿ ਇਹਨੇ ਕੁਝ ਇਦਾਂ ਦੇ ਫੈਸਲੇ ਲੈਣ ਦੇ ਕੋਸ਼ਿਸ਼ ਕੀਤੀ ਤੇ ਉਹ ਪਾਰਟੀਆਂ ਨੂੰ ਉਹ ਮਨਜ਼ੂਰ ਨਹੀਂ ਸੀ, ਜਿਹਦੇ ਕਰਕੇ ਕਿ ਐਂਡਰੂ ਫਿਸ਼ਰ ਦੀ ਸਰਕਾਰ ਡਿੱਗ ਪਈ।
ਮਨਜ਼ੂਰ ਮਨਜ਼ੂਰ ਨਹੀਂ।
ਫਿਰ ਟਹਿਣਾ ਸਾਹਿਬ, ਇਹ ਉੱਨੀ ਸੌ ਦਸ ਦੇ ਵਿੱਚ ਜਿਹੜੇ ਕਿ ਦੂਜੀ ਵਾਰ ਜਿਹੜੇ ਚੋਣ ਜਿੱਤ ਕੇ ਐਂਡਰੂ ਫਿਸ਼ਰ ਹੀ ਜਿਹੜੇ ਕਿ ਪ੍ਰਧਾਨ ਮੰਤਰੀ ਬਣਦੇ ਨੇ, ਤੇ ਫਿਰ ਇਹ ਪੰਜ ਸਾਲ ਪਹਿਲੀ ਵਾਰ ਜਿਹੜੇ ਕਿ ਸਰਕਾਰ ਪੱਕੇ ਤੌਰ ਦੇ ਉੱਤੇ, ਹਾਂਜੀ, ਪੱਕੇ ਤੌਰ ਤੇ ਇਹਨਾਂ ਨੇ ਜਿਹੜੀ ਕਿ ਜਿਹੜੀ ਸਰਕਾਰ ਚਲਾਈ ਹੈ।
ਹੂੰ ਪੱਕੇ ਤੌਰ ਤੇ। ਅੱਛਾ, ਉਹ ਤਾਂ ਪੰਜ ਸਾਲ ਦੀ ਟਰਮ ਸੀ।
ਟਹਿਣਾ ਸਾਹਿਬ, ਇਹ ਜਿਹੜੀ ਹੈਗੀ ਹੈ ਕਿ ਨਾ ਇਹਨੂੰ ਜਿਹੜਾ ਆਈਡੀਓਲੋਜੀਕਲੀ ਇਹ ਸੈਂਟਰ ਲੈਫਟ ਪਾਰਟੀ ਹੈ।
ਹੂੰ ਹੂੰ
ਇੱਕ ਹੋਰ ਵੀ ਇਹਦੇ 'ਚ ਤੁਹਾਨੂੰ ਮੈਂ ਇੱਕ ਜਿਹੜੀ ਇੰਪੋਰਟ ਬੜੀ ਮਹੱਤਵਪੂਰਨ ਗੱਲ ਦੱਸਾਂ ਕਿ ਨਾ ਜਦੋਂ ਬਰਤਾਨੀਆ, ਜਦੋਂ ਉੱਨੀ ਸੌ ਸਤਾਰਾਂ ਦਾ ਰਸ਼ੀਅਨ ਰੈਵੋਲੂਸ਼ਨ ਹੋਇਆ ਟਹਿਣਾ ਸਾਹਿਬ, ਉਹ ਤੋਂ ਬਾਅਦ ਨਾ ਜਿਹੜਾ ਹੈਗਾ ਕਿ ਇਹਨਾਂ ਨੂੰ ਡਰ ਪੈਦਾ ਹੋ ਗਿਆ ਜਿਹੜਾ ਵੈਸਟਰਨ ਕੈਪੀਟਲ ਵਰਲਡ ਸੀਗਾ, ਤੇ ਵੀ ਕਿਤੇ ਵੀ ਸਾਡੇ ਰੈਵੋਲੂਸ਼ਨ ਨਾ ਹੋਵੇ।
ਹੂੰ ਹੂੰ
ਫਿਰ ਜਾਣੀ ਕਿ ਜਿਹੜੀਆਂ ਪਿੱਛੇ ਬੈਠੇ ਨੇ ਲੇਬਰ ਪਾਰਟੀ ਨੂੰ ਖੁਦ ਹੀ ਪੁਸ਼ ਕੀਤਾ,
ਅੱਛਾ, ਵੀ ਚਲੋ ਕਹਿ ਲਓ ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਭਾਗੀਦਾਰੀ ਬਣਾ ਦਿਓ ਵੀ ਇੱਕਦਮ ਰਿਵੋਲਟ ਹੋਣਾ।
ਭਾਗੀਦਾਰ ਬਣਾਈਏ ਤੇ ਇਹਨਾਂ ਇਹਨਾਂ ਨੂੰ ਜਿਹੜਾ ਕਿ ਜਿਹੜਾ ਪੂਰੀ ਤਰ੍ਹਾਂ ਤਖਤਾ ਪਲਟ ਨਾ ਹੋ ਜਾਏ ਵੀ ਕਿਤੇ ਜਿਹੜਾ ਖੱਬੇ ਪੱਖੀ ਵਾਲਾ, ਤੇ ਉਹਨਾਂ ਨੇ ਆਪਣੀਆਂ ਸਟੇਟਾਂ ਦੇ ਵਿੱਚ ਜਿਹੜੀ ਕਹਿ ਸਕਦੇ ਕਿ ਸੈਂਟਰਲ ਲੈਫਟ ਜਿਹੜੇ ਹੈਗੇ ਕਿ ਵਿੰਗਾਂ ਨੂੰ ਪਨਪਣ ਦੇਣਾ ਸ਼ੁਰੂ ਕੀਤਾ।
ਹਾਂ। ਹੂੰ
ਇਹ ਲੇਬਰ ਪਾਰਟੀਆਂ ਉਹਦੇ ਵਿੱਚੋਂ ਹੀ ਸਿੱਟੇ ਵਜੋਂ ਜਿਹੜੀਆਂ ਪਨਪੀਆਂ। ਟਹਿਣਾ ਸਾਹਿਬ, ਇਹ ਹੈਗੀ ਆ centre left party. Centre left party ਜਾਣੀ ਕਿ ਇਹਦੀ ਕੀ ਹੁੰਦਾ ਕਿ freedom, equality, rights, progress, reform ਤੇ ਇੰਟਰਨੈਸ਼ਨਲਿਜ਼ਮ, ਇਹ ਇਹਨਾਂ ਦੇ ਕੋਰ ਪੁਆਇੰਟ ਨੇ।
ਹੂੰ ਹੂੰ ਪੁਆਇੰਟ।
ਤੇ ਜਿਹੜਾ ਰਾਈਟ ਹੁੰਦਾ, ਰਾਈਟ ਦਾ ਵੀ ਟਹਿਣਾ ਸਾਹਿਬ ਦੱਸ ਦਈਏ, ਉਹ ਹੁੰਦਾ authority, hierarchy, order, duty, tradition, reaction ਤੇ ਨੈਸ਼ਨਲਿਜ਼ਮ।
ਹੂੰ ਹੂੰ ਐਲੀਟ ਕਲਾਸ ਜਿਵੇਂ ਕਹਿ ਦਿੰਦੇ ਆਪਾਂ ਉਹਨਾਂ ਦਾ।
ਹਾਂ, ਇਹ ਇਹ ਹੈਗਾ ਉਹਨਾਂ ਦਾ ਜਿਹੜਾ ਕਿ ਬੇਸਿਕਲੀ ਆਧਾਰ ਹੁੰਦਾ। ਹੁਣ ਜਿਹੜੀਆਂ ਇੱਥੇ ਪਾਰਟੀਆਂ ਨੇ, ਚਲੋ ਕੁਛ ਜਿਹੜੇ ਰਾਈਟ ਵਿੰਗਰ ਪਾਰਟੀ ਨੇ, ਪਰ ਜਿਵੇਂ ਲਿਬਰਲ ਆ ਉਹ ਵੀ ਸੈਂਟਰਲ ਰਾਈਟ ਪਾਰਟੀ ਹੈ, ਜਾਣੀ ਉਹ ਪੂਰੀ ਤਰ੍ਹਾਂ ਇਸ ਚੀਜ਼ ਨੂੰ ਲਾਗੂ ਨਹੀਂ ਕਰਦੀ ਉਹਨੂੰ।
ਹੂੰ ਪੂਰੀ ਨਹੀਂ। ਹਾਂ। ਹੂੰ ਹੂੰ ਉਹ ਪੋਸੀਬਲ ਹੀ ਨਹੀਂ ਨਾ।
ਫਿਰ ਜਿਹੜੀਆਂ ਕੁਛ ਚੀਜ਼ਾਂ, ਹਾਂ, ਜਾਣੀ ਕਿ ਹੁਣ ਕੀ ਹੈ ਕਿ ਲੈਫਟ ਜਿਵੇਂ ਸੈਂਟਰ ਲੈਫਟ ਹੈ, ਇਹਨੂੰ freedom, equality, rights, progress, reform ਤੇ ਇੰਟਰਨੈਸ਼ਨਲਿਜ਼ਮ, ਇਹਨਾਂ ਨੇ ਕੁਛ ਚੀਜ਼ਾਂ ਵੋਟਰਾਂ ਨੂੰ ਕਰਨ ਲਈ ਰਾਈਟ ਵਾਲੇ ਪਾਸੋਂ ਚੱਕ ਲਈਆਂ, ਕੁਛ ਰਾਈਟ ਵਾਲੇ ਨੇ ਲੈਫਟ ਵਾਲੇ ਪਾਸੋਂ ਚੱਕ ਲਈਆਂ।
ਹੂੰ
ਇਹ ਦੂਜੇ ਇੱਕ ਦੂਜੇ ਤੋਂ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਆ। ਜਿਵੇਂ ਹੁਣ ਮਾਈਗ੍ਰੈਂਟ ਵਾਲਾ ਮੁੱਦਾ ਵੱਡਾ ਹੈਗਾ, ਹੁਣ ਇਹਨਾਂ ਨੇ ਵੀ ਜਿਹੜੀ ਲੈਫਟ ਪਾਰਟੀ ਹੈ, ਇਹਨਾਂ ਨੇ ਵੀ ਆਪਣੀ ਇੰਟਰਨੈਸ਼ਨਲਿਜ਼ਮ ਵਾਲੀ ਜਿਹੜੀ ਇਮੇਜ ਆ ਉਹਨੂੰ ਕੰਪੈਰੀਟਿਵ ਜਿਹੜਾ ਕਿ ਵੀਕ ਕੀਤਾ, ਕਰਨਾ ਪੈਂਦਾ ਹਾਂ ਵੋਟਾਂ ਲਈ।
ਹੂੰ ਕਰਨਾ ਪੈਂਦਾ ਇਹਨਾਂ ਨੂੰ ਫਿਰ। ਹੂੰ
ਸੋ ਟਹਿਣਾ ਸਾਹਿਬ, ਚਲੋ ਇਹ ਤਾਂ ਜਾਣੀ ਕਿ ਸੀਗਾ ਪਹਿਲੀ ਵਾਰ ਜਦੋਂ ਕਿ ਐਂਡਰੂ ਫਿਸ਼ਰ ਜਿਹੜੇ ਕਿ ਪ੍ਰਧਾਨ ਮੰਤਰੀ ਬਣੇ। ਟਹਿਣਾ ਸਾਹਿਬ, ਇਹਨਾਂ ਦੇ ਜਿਹੜੇ ਕਿਹੜੇ ਲੀਡਰ ਜਿਹੜੇ ਕਿ ਵੱਡੇ ਟੌਪ ਲੀਡਰ ਕਿਹੜੇ ਕਿਹੜੇ ਰਹੇ ਆ?
ਹੂੰ ਹੂੰ
ਐਂਡਰੂ ਫਿਸ਼ਰ ਤੋਂ ਬਾਅਦ ਜਿਹੜੇ ਕਿ ਜੌਨ ਕਰਬਨ ਜਿਹੜੇ ਹੈਗੇ ਆ ਕਿ ਉੱਨੀ ਸੌ ਇਕਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਜਿਹੜੇ ਕਿ ਸੈਕੰਡ ਵਰਲਡ ਵਾਰ ਦੌਰਾਨ ਜਿਹੜੇ ਕਿ ਪ੍ਰਾਈਮ ਮਿਨਿਸਟਰ ਰਹੇ, ਤੇ ਉਹਨਾਂ ਦੀ ਅੱਜ ਵੀ ਬਹੁਤ ਵੱਡੀ ਰਿਸਪੈਕਟ ਹੈ ਕਿ ਉਸ ਮੌਕੇ ਆਸਟਰੇਲੀਆ ਦੇ ਲੜ ਰਹੇ ਲੋਕ, ਆਸਟਰੇਲੀਆ ਦੇ ਲੋਕਾਂ ਲਈ ਉਹਨਾਂ ਨੇ ਬਹੁਤ ਕੰਮ ਕੀਤਾ।
ਹੂੰ ਹੂੰ
ਖਾਸ ਤੌਰ ਤੇ ਜਿਹੜੇ ਫੌਜੀ ਮਾਰੇ ਗਏ ਜਾਂ ਕੁਝ ਹੋਰ ਹੋਇਆ, ਉਹਨਾਂ ਨੂੰ ਬਹੁਤ ਵੱਡੀਆਂ ਸਟੇਟਾਂ ਵਗੈਰਾ ਕੱਟ ਕੇ ਦਿੱਤੀਆਂ। ਜਿੰਨਾ ਵੀ ਆਪਾਂ ਨੂੰ ਨਾ ਜਦੋਂ ਇੱਧਰ ਆਪਾਂ ਜਾਂਦੇ ਹਾਂ ਟਹਿਣਾ ਸਾਹਿਬ, ਵਿਕਟੋਰੀਆ ਤੇ ਨਿਊ ਸਾਊਥ ਵੇਲਜ਼ ਅੱਗੇ ਚੱਲ ਜਾਂਦੇ ਆ ਤਾਂ ਉੱਥੇ ਬਹੁਤ ਵੱਡੀਆਂ ਸਟੇਟਾਂ ਜਿਹੜੀਆਂ ਕੱਟੀਆਂ ਹੋਈਆਂ ਯਾਰਾ ਬੋਂਗਾ ਤੋਂ ਉੱਤੇ ਜਾ ਕੇ, ਤਾਂ ਉਹ ਫੌਜੀਆਂ ਨੂੰ ਕੱਟੀਆਂ, ਜਿਵੇਂ ਆਪਣੇ ਜੰਗੀ ਆਪਣੇ ਨਹੀਂ ਗੰਜੀ ਬਾਰ, ਨੀਲੀ ਬਾਰ ਜਿਹੜੀਆਂ ਕਿ ਪਾਕਿਸਤਾਨ ਦੇ ਵਿੱਚ ਕੱਟੀਆਂ ਸੀ, ਇਸੇ ਤਰੀਕੇ ਨਾਲ ਇੱਥੇ ਵੀ ਉਸ ਤਰਜ਼ ਦੇ ਉੱਤੇ ਦਿੱਤੀਆਂ।
ਹੂੰ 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 ਅੱਛਾ। ਹੂੰ ਹੂੰ ਉਹ ਵਸਾਈਆਂ ਸੀ, ਹਾਂ ਹਾਂ।
ਤੇ ਇਹ ਜੌਨ ਕਰਬਿਨ ਹੋਰਾਂ ਨੂੰ ਜਿਹੜਾ ਹੈਗਾ ਕਿ ਇਹ ਟਹਿਣਾ ਸਾਹਿਬ ਜਿਹੜਾ ਸਿਹਰਾ ਜਾਂਦਾ।
ਹੂੰ
ਉਹ ਤੋਂ ਬਾਅਦ ਟਹਿਣਾ ਸਾਹਿਬ ਜਿਹੜਾ ਹੈਗਾ ਕਿ ਗੌਗ ਵਿਥਲਮ ਜਿਹੜੇ ਹੈਗੇ ਕਿ ਉੱਨੀ ਸੌ ਬਹੱਤਰ ਤੋਂ ਉੱਨੀ ਸੌ ਪਝੱਤਰ ਤੱਕ ਪ੍ਰਧਾਨ ਮੰਤਰੀ ਬਣਦੇ ਆ, ਪਰ ਇਹ ਟਰਮ ਪੂਰੀ ਨਹੀਂ ਕਰਦੇ।
ਹੂੰ
ਇਹਨਾਂ ਨੇ ਟਹਿਣਾ ਸਾਹਿਬ ਫਸਟ ਟਾਈਮ ਕਿ ਇਹਨਾਂ ਨੇ ਜਿਹੜਾ ਬੂਹੇ ਬੰਦ ਸੀ ਆਸਟਰੇਲੀਆ ਦੇ, ਵੀ ਬਾਹਰੋਂ ਬੰਦਾ ਨਹੀਂ ਲੈ ਕੇ ਆਉਣਾ, ਤਾਂ ਇਹ ਗੌਗ ਵਿਥਲਮ ਹੋਰਾਂ ਨੂੰ ਜਿਹੜਾ ਸਿਹਰਾ ਜਾਂਦਾ ਕਿ ਉਹਨਾਂ ਨੇ ਜਿਹੜਾ ਹੈਗਾ ਕਿ ਜਿਹੜੀ ਇਹ ਬੂਹੇ ਖੋਲੇ ਆਸਟਰੇਲੀਆ ਦੇ, ਵੀ ਦੁਨੀਆ ਭਰ ਤੋਂ ਹੋਰ ਬੰਦੇ ਵੀ ਜਿਹੜੇ ਤੁਸੀਂ ਇੱਥੇ ਆਓ, ਜਾਣੀ ਮਾਈਗ੍ਰੇਸ਼ਨ ਪਾਲਿਸੀ ਪਾਲਿਸੀ ਥੋੜੀ ਰਿਲੈਕਸ ਕੀਤੀ ਇਹਨਾਂ ਨੇ।
ਹੂੰ ਹੂੰ ਠੀਕ ਹੈ, ਵੀ ਹੋਰ ਬੰਦੇ ਆ ਜਾਣ ਬਾਹਰੋਂ। ਹੂੰ ਮਾਈਗ੍ਰੇਸ਼ਨ ਪਾਲਿਸੀ ਰਿਲੈਕਸ ਕੀਤੀ ਇਹਨੇ। ਹੂੰ
ਟਹਿਣਾ ਸਾਹਿਬ ਫ੍ਰੀ ਯੂਨੀਵਰਸਿਟੀ ਐਜੂਕੇਸ਼ਨ ਇਹ ਉੱਨੀ ਸੌ ਬਹੱਤਰ ਤੋਂ ਜਿਹੜੇ ਪਝੱਤਰ ਦੇ ਕਾਰਜਕਾਲ ਦੌਰਾਨ ਲੈ ਕੇ ਆਏ।
ਹੂੰ
ਮੈਡੀ ਬੈਂਕ ਜਿਹੜਾ ਕਿ ਅੱਜ ਦੇ ਮੈਡੀਕੇਅਰ ਦਾ ਸੁਧਰਿਆ ਰੂਪ ਆ, ਜਿਹੜਾ ਕਿ ਉੱਨੀ ਸੌ ਅੱਸੀ ਚ ਲਾਗੂ ਹੁੰਦਾ, ਅੱਗੇ ਜਾ ਕੇ ਲਾਗੂ ਹੁੰਦਾ।
ਹੂੰ ਹੂੰ
ਇਹ ਜਿਹੜਾ ਹੈਗਾ ਕਿ ਮੈਡੀ ਬੈਂਕ ਇਹਦਾ ਪਹਿਲਾਂ ਨਾਂ ਦਿੱਤਾ ਸੀ, ਇਹ ਵੀ ਲੇਬਰ ਪਾਰਟੀ ਨੇ ਜਿਹੜਾ ਕਿ ਇੰਟਰੋਡਿਊਸ ਜਿਹੜਾ ਕਿ ਕਰਾਇਆ।
ਦੱਸਿਆ ਮੈਨੂੰ ਇੱਕ ਬੀਬੀ ਵੀ ਮਿਲੀ ਸੀ, ਉਹ ਕਹਿੰਦੀ ਮੈਂ ਉਦੋਂ ਸਟੱਡੀ ਕੀਤੀ ਹੈ ਜਦੋਂ ਇਹ ਫ੍ਰੀ ਹੁੰਦੀ ਸੀ ਯੂਨੀਵਰਸਿਟੀ, ਫੀਸ ਨਹੀਂ ਹੁੰਦੀ ਸੀ।
ਜੀ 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 ਇਹ ਫਿਰ ਕਈ ਸਾਲ ਰਹੀ ਹੈ।
ਹਾਂ, ਉਦੋਂ ਦੀ। ਹਾਂ।
ਫਿਰ ਟਹਿਣਾ ਸਾਹਿਬ ਕਿ ਬੌਬ ਹੌਕੇ ਰਹੇ ਆ ਉੱਨੀ ਸੌ ਤਰਾਸੀ ਤੋਂ ਉੱਨੀ ਸੌ ਇਕਾਨਵੇਂ ਤੱਕ, ਇਹਨਾਂ ਨੇ ਵੀ ਥੋੜਾ ਰਿਲੈਕਸ ਕੀਤਾ ਤੇ ਉਹ ਜਿਹੜੀਆਂ ਪਾਲਿਸੀਆਂ ਨੂੰ ਅੱਗੇ ਲੈ ਕੇ ਆਏ। ਫਿਰ ਜਿਹੜੇ ਟਹਿਣਾ ਸਾਹਿਬ ਪੌਲ ਕੀਟਿੰਗ ਉੱਨੀ ਸੌ ਇਕਿਆਨਵੇਂ ਤੋਂ ਛਿਆਨਵੇਂ ਤੱਕ ਜਿਹੜਾ ਟਹਿਣਾ ਸਾਹਿਬ ਇਹ ਜਿਹੜੇ ਕਿ ਪ੍ਰਧਾਨ ਮੰਤਰੀ ਰਹੇ, ਇਹਨਾਂ ਨੇ ਘੱਟ ਗਿਣਤੀਆਂ ਲਈ ਬਹੁਤ ਕੰਮ ਕੀਤਾ।
ਹੂੰ ਹੂੰ
ਇਹਨਾਂ ਨੇ ਟਹਿਣਾ ਸਾਹਿਬ ਜਿਹੜਾ ਕਹਿ ਸਕਦੇ ਆ ਕਿ ਮਿਨੋਰਟੀਜ਼ ਦੇ ਲਈ ਬਹੁਤ ਕੰਮ ਕੀਤਾ। ਤੇ ਇਹਨਾਂ ਨੇ ਕਿਉਂਕਿ ਜਿਹੜਾ ਜਦੋਂ ਗੌਗ ਬਿਥਲਮ ਉੱਨੀ ਸੌ ਬਹੱਤਰ ਤੋਂ ਪਝੱਤਰ ਤੱਕ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਤਾਂ ਮਤਲਬ ਵੈਸੇ ਵਾਈਟ ਸਕਿਨ ਨੂੰ ਹੀ ਬੂਹੇ ਖੋਲੇ ਸੀ ਯੂਰਪ ਵਾਲਿਆਂ ਨੂੰ, ਹੋਰ ਮੁਲਕਾਂ ਨੂੰ, ਜਿਹੜੇ ਆਹ ਜਿਹੜੇ ਇੱਥੇ ਹੁਣ ਗ੍ਰੀਕ ਪਾਪੂਲੇਸ਼ਨ ਆ ਟਹਿਣਾ ਸਾਹਿਬ, ਜਿਹੜੇ ਫਾਰਮਰ ਆਪਾਂ ਜਾ ਕੇ ਇਟਲੀ ਵਾਲੇ ਜ਼ਿਆਦੇ ਆ, ਇਹ ਸਾਰੇ ਉਸ ਦੌਰ 'ਚ ਜ਼ਿਆਦੇ ਆਏ ਆ, ਹੈ ਜੀ।
ਹੂੰ ਅੱਛਾ, ਇਟਲੀ ਵਾਲੇ ਹੋ ਗਏ, ਹਾਂ, ਉਸ ਦੌਰ ਚ ਆਏ, ਹਾਂ, ਸਹੀ ਹੈ।
ਤੇ ਜਿਹੜੇ ਪਰ ਜਿਹੜੇ ਹੈਗੇ ਕਿ ਇਹਨਾਂ ਨੇ ਜਿਹੜਾ ਕਹਿ ਸਕਦੇ ਆ ਕਿ ਪੌਲ ਕੀਟਿੰਗ ਹੋਰਾਂ ਨੇ ਉੱਨੀ ਸੌ ਇਕਾਨਵੇਂ ਤੋਂ ਛਿਆਨਵੇਂ ਤੱਕ ਇਹਨਾਂ ਨੇ ਏਸ਼ੀਆ ਲਈ ਬੂਹੇ ਖੋਲੇ, ਏਸ਼ੀਅਨ ਸਟੂਡੈਂਟ ਜਾਂ ਹੋਰ ਸਾਰਾ ਕੁਝ, ਜਾਂ ਮਤਲਬ ਜਿਹੜੇ ਆ ਖੇਤੀਬਾੜੀ ਵਾਲੇ ਆਪਣੇ ਬਹੁਤ ਸਾਰੇ ਸਿਡਨੀ ਦੇ ਸਾਡੇ ਭਰਾ ਰਹਿੰਦੇ ਨੇ, ਉਸ ਮੌਕੇ ਪੀ ਆਰ ਪਾਲਿਸੀ ਆਈ, ਸਾਡੇ ਪੀ ਏ ਯੂ ਦੇ ਬਹੁਤ ਸਾਰੇ ਬੰਦੇ ਆਏ, ਉਹ ਜਿਹੜੇ ਹੈਗੇ ਕਿ ਪੌਲ ਕੀਟਿੰਗ ਦੇ ਜਿਹੜੇ ਕਾਰਜਕਾਲ ਦੌਰਾਨ ਆਏ।
ਹੂੰ ਠੀਕ ਹੈ। ਹੂੰ ਹੂੰ ਉਹ ਉਹਦੇ ਕਾਰਜਕਾਲ ਚ ਆਏ। ਹੂੰ
ਫਿਰ ਕੈਵਨ ਰੁੱਡ ਜਿਹੜੇ ਹੈਗੇ ਆ ਟਹਿਣਾ ਸਾਹਿਬ ਜਿਹੜੇ ਦੋ ਹਜ਼ਾਰ ਸੱਤ, ਦੋ ਹਜ਼ਾਰ ਦਸ ਤੇ ਦੋ ਹਜ਼ਾਰ ਤੇਰਾਂ ਚ ਰਹੇ। ਤੇ ਜੂਲੀਆ ਗਲਾਰਡ, ਇੱਕ ਵਾਰੀ ਜੂਲੀਆ ਗਲਾਰਡ ਨੇ ਦੋ ਹਜ਼ਾਰ ਦਸ ਤੋਂ ਤੇਰਾਂ ਚ ਕੈਵਨ ਰੈੱਡ ਨੂੰ ਹਟਾ ਕੇ ਲਿਆਂਦਾ ਸੀ, ਪਰ ਕੈਵਨ ਰੈੱਡ ਨੇ ਹਟਾ ਕੇ ਜੂਲੀਆ ਰੈੱਡ ਨੂੰ ਲਿਆਂਦਾ, ਕਿਉਂਕਿ ਇੰਟਰਨਲ ਪਾਰਟੀ ਦੇ ਵਿੱਚ ਵੀ ਸਾਰਾ ਜਿਹੜਾ ਸਿਸਟਮ ਚੱਲਦਾ।
ਹੂੰ ਚੱਲਦਾ ਰਹਿੰਦਾ, ਹਾਂ। ਹੂੰ
ਟਹਿਣਾ ਸਾਹਿਬ ਕੈਵਨ ਰੈੱਡ ਹੋਰਾਂ ਨੇ ਕੀ ਕੀਤਾ ਸੀ, ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਮੂਲ ਵਾਸੀਆਂ ਤੋਂ ਮੁਆਫੀ ਮੰਗੀ।
ਹੂੰ ਹੂੰ ਵੱਡਾ ਵੱਡਾ ਮੁੱਦਾ ਸੀ, ਹਾਂ।
ਇਹ ਇੱਕ ਵੱਡਾ ਹਿਸਟੋਰਿਕ ਜਿਹੜਾ ਹੈਗਾ ਕਿ ਕੰਮ ਸੀਗਾ ਕਿ ਜੋ ਉਹਨਾਂ ਤੇ ਜ਼ੁਲਮ ਹੋਏ ਜਿਸ ਤਰੀਕੇ ਨਾਲ ਉਹਨਾਂ ਨੇ ਹੋਇਆ, ਤੇ ਇਹਨਾਂ ਨੇ ਪਾਰਲੀਮੈਂਟ ਦੀ ਫਸੀਲ ਤੋਂ ਜਿਹੜੀ ਹੈਗੀ ਮਾਫੀ ਮੰਗੀ।
ਹੂੰ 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 ਹੂੰ
ਤੇ ਦੋ ਹਜ਼ਾਰ ਅੱਠ ਦੇ ਰਿਸੈਸ਼ਨ ਦੇ ਵਿੱਚ ਜਦੋਂ ਪੂਰੀ ਦੁਨੀਆ ਭਰ ਨੂੰ ਜਿਹੜਾ ਰਿਸੈਸ਼ਨ ਹਿੱਟ ਕਰ ਗਿਆ ਸੀ, ਤੇ ਉਸ ਮੌਕੇ ਆਸਟ੍ਰੇਲੀਆ ਨੂੰ ਕੰਪੈਰੀਟਿਵ ਜਿਹੜਾ ਕਿ ਬਚਾ ਕੇ ਰੱਖਿਆ, ਜਿਹਦਾ ਕਰਕੇ ਅੱਜ ਵੀ ਜਿਹੜਾ ਕਿ ਕੈਵਨ ਰੁੱਡ ਹੋਰਾਂ ਦੇ ਜਿਹੜੇ ਨੂੰ ਯਾਦ ਕੀਤਾ ਜਾਂਦਾ।
ਯਾਦ ਕਰਦੇ ਲੋਕ।
ਫਿਰ ਜੂਲੀਆ ਗਿਲਾਰਡ ਆਏ ਟਹਿਣਾ ਸਾਹਿਬ, ਪਹਿਲੇ ਇਸਤਰੀ ਪ੍ਰਧਾਨ ਮੰਤਰੀ ਬਣੇ, ਦੋ ਹਜ਼ਾਰ ਦਸ ਤੋਂ ਤੇਰਾਂ ਤੱਕ ਦਾ ਕਾਰਜਕਾਲ ਰਿਹਾ, ਤੇ ਇਹਨਾਂ ਨੇ ਟਹਿਣਾ ਸਾਹਿਬ ਐਜੂਕੇਸ਼ਨ ਫੰਡਿੰਗ ਦੇ ਉੱਤੇ ਜਿਹੜਾ ਕਿ ਕੰਮ ਕੀਤਾ, ਵਧੇਰੇ ਜਿਹੜੇ ਐਜੂਕੇਸ਼ਨ ਫੰਡਿੰਗ ਦਿੱਤੀ, ਤੇ N D I S, National Disability Insurance Scheme, ਜਿਹੜੇ ਕਿ ਜੂਲੀਆ ਗਿਲਾਰਡ ਹੋਰਾਂ ਨੇ ਆਪਣੇ ਕਾਰ ਕਾਰਜਕਾਲ ਦੇ ਦਰਮਿਆਨ ਇਹ ਲਾਂਚ ਕੀਤੀ।
ਹੂੰ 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 ਅੱਛਾ, ਇਹ ਉਹਨਾਂ ਨੇ ਸ਼ੁਰੂ ਕੀਤਾ। ਠੀਕ ਹੈ।
ਹੁਣ ਟਹਿਣਾ ਸਾਹਿਬ ਆ ਗਏ ਐਂਥਨੀ ਐਲਬਨੀਜ਼।
ਹੂੰ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ।
ਚੱਲ ਰਹੇ, ਇਹ ਵੀਹ ਸੌ ਬਾਈ ਚ ਬਣੇ। ਇਹ ਇਹਨਾਂ ਦੇ ਵਾਅਦੇ ਆ, ਕਿਉਂਕਿ ਹਾਲੇ ਤੱਕ ਇਹਨਾਂ ਦੇ ਵਾਅਦੇ ਦਾਅਵੇ ਉਸ ਤਰੀਕੇ ਨਾਲ ਪੂਰੇ ਨਹੀਂ ਹੋਏ। Cheap child care, climate, affordable house, ਇਸ ਏਜੰਡੇ ਤੇ ਕੰਮ ਕਰ ਰਹੇ। ਕੁਝ ਕੰਮ ਕੀਤਾ ਵੀ ਆ, ਕੁਝ ਇਕੱਲੇ ਵਾਅਦੇ ਹੀ ਰਹਿ ਗਏ ਆ, ਤੇ ਕੁਝ ਕੰਮ ਇਹ ਅਗਲੀ ਆਪਣੀ ਟਰਮ ਦੇ ਵਿੱਚ ਇਹ ਕਹਿ ਰਹੇ ਆ ਵੀ ਭਾਈ ਅਸੀਂ ਕਰਾਂਗੇ, ਉਹਨਾਂ ਨੇ ਪੂਰੇ ਕਰਾਂਗੇ।
ਹੂੰ ਹੂੰ ਜਿਹੜੇ ਕੀਤੇ ਉਹ ਕਿਹੜੇ ਹੈਗੇ, ਨੋਟ ਹੋਏ ਆ?
ਨਹੀਂ, ਇਹਨਾਂ ਨੇ ਨਾ ਚੀਪਰ ਚਾਈਲਡ ਕੇਅਰ ਥੋੜੀ ਚੀਪਰ ਕੀਤੀ ਹੈਗੀ ਹੈਗੀ ਤੇ ਹਾਂਜੀ ਹਾਂ, ਜਿਹੜਾ ਕੀਤੇ ਹੈਗੇ, ਕੁਝ ਫੰਡਿੰਗ ਦਿੱਤੀ ਹੈਗੀ ਕਲਾਈਮੇਟ ਦੇ ਉੱਤੇ।
ਚੱਲ ਕੇ, ਅੱਛਾ ਠੀਕ ਹੈ ਜੇ ਮੈਡੀਕੇਅਰ ਵਗੈਰਾ ਹੈ।
ਜਿਹੜਾ ਇਹਨਾਂ ਦਾ ਜਿਹੜਾ ਸਭ ਤੋਂ ਜਿਹੜਾ ਇਹਨਾਂ ਦਾ ਅਹਿਮ ਕੰਮ ਆ ਕਿ ਇਹਨਾਂ ਦੇ ਸਮੇਂ ਦੌਰਾਨ ਜਿਹੜੀ ਕਾਰਬਨ ਐਮਿਸ਼ਨ ਆ ਘੱਟ ਹੋਈ ਆ, ਇਹਨਾਂ ਦੇ ਕਿਵੇਂ ਰੀਨਿਊਅਲ ਐਨਰਜੀ ਦੇ ਉੱਤੇ ਵੱਧ ਕੰਮ ਹੋਇਆ।
ਹੂੰ
ਇਹ ਜਿਹੜਾ ਹੈਗਾ ਕਿ ਇਹਨਾਂ ਦਾ ਫੈਕਚੁਅਲ ਕੰਮ ਆ ਜਿਹੜਾ ਜਿਹੜਾ ਐਂਥਨੀ ਐਲਬਨੀਜ਼ ਦਾ।
ਹੂੰ
ਟਹਿਣਾ ਸਾਹਿਬ, ਹੁਣ ਜਿਹੜੀ ਅਚੀਵਮੈਂਟ ਨੇ, ਤੁਸੀਂ ਦੇਖੋ ਜਿਹੜੀ ਜਿਹੜੀ ਮੈਟਰ ਕਰਦੀ ਹੈ, ਜਿਹਦੇ ਕਰਕੇ ਕਿ ਲੇਬਰ ਜਾਣੀ ਜਾਂਦੀ ਹੈ, ਜਿਹਦੇ ਕਰਕੇ ਕਿ ਲੇਬਰ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦੀ ਹੈ।
ਹੂੰ ਜਿਹੜੀ ਜਿਹੜੀ ਮੈਟਰ ਕਰਦੀ ਹੈ, ਹੂੰ
ਕਈ ਬੰਦੇ ਪੀੜ੍ਹੀਆਂ ਤੋਂ ਲੇਬਰ ਪਾਰਟੀ ਦੇ ਸਪੋਰਟਰ ਨੇ, ਹੈ ਜੀ।
ਹੂੰ ਸਹੀ ਗੱਲ ਹੈ।
ਸੋ ਇਦਾਂ ਵੀ ਮਤਲਬ ਹੈਗਾ ਇੱਥੇ ਵੀ ਟ੍ਰੈਡੀਸ਼ਨ ਨਿਭਾਇਆ ਜਾਂਦਾ ਇੱਥੇ,
ਜਿਹੜੇ ਨਿਸ਼ਾਨ ਵੇਖ ਕੇ ਮੋਹਰ ਲਾਉਣ ਵਾਲੇ,
ਨਿਸ਼ਾਨ ਦੇਖ ਕੇ ਮੋਹਰ ਲਾਉਣ ਵਾਲੇ, ਲਾਲ ਰੰਗ ਨੂੰ ਸਲਾਮ ਕਰਨ ਵਾਲੇ ਇਹ।
ਹਾਂ ਵੀ ਕੋਈ ਲੀਡਰ ਭਾਵੇਂ ਕੋਈ ਹੋਵੇ, ਪਾਰਟੀ ਨੂੰ ਵੋਟ ਪਾਉਣੇ ਆ।
ਹਾਂ, ਪਰ ਇਹ ਇਹ ਪਰ ਇਹ ਇੱਕ ਗੱਲ ਦਾ ਦਾਅਵਾ ਕਰਦੇ ਆ ਵੀ ਇਹ ਲਾਲ ਰੰਗ ਵਾਲੇ ਹੋਣ ਦੇ ਵਿੱਚ ਕਾਮਰੇਡ ਨਹੀਂ ਹੈਗੇ।
ਹੂੰ
ਇਹ ਜਿਹੜਾ ਸਾਹਿਬ ਉਹਨਾਂ ਨੇ ਦੱਸਿਆ ਨਾ ਤੁਹਾਨੂੰ ਉੱਤੇ, ਜਿਹੜੀ ਕੀ ਹੈਗੇ ਕਿ ਸੈਂਟਰਲ ਜਿਹੜੀ ਕਿ ਇਹ ਲੈਫਟ ਪਾਰਟੀ ਹੈ ਇਹ।
ਠੀਕ ਠੀਕ। ਹੂੰ
ਤੇ ਇਹਨਾਂ ਨੇ ਟਹਿਣਾ ਸਾਹਿਬ ਜਿਹੜਾ ਇਹਨਾਂ ਦੀ ਅਚੀਵਮੈਂਟ ਨੇ, ਮੈਡੀਕੇਅਰ ਇਹਨਾਂ ਦੀ ਅਚੀਵਮੈਂਟ ਆ ਟਹਿਣਾ ਸਾਹਿਬ, ਤੇ ਬੌਬ ਹਾਕ ਹਾਕਸ ਦੀ ਸਰਕਾਰ ਵੇਲੇ ਲਿਆਂਦਾ, ਤੇ ਫ੍ਰੀ ਤੇ ਲੋ ਕਾਸਟ ਹੈਲਥ ਕੇਅਰ ਇਹਨਾਂ ਨੇ ਇੰਟਰੋਡਿਊਸ ਕੀਤਾ।
ਹੂੰ
ਸੁਪਰ ਐਨੂਏਸ਼ਨ ਰਿਟਾਇਰਮੈਂਟ ਜਿਹੜੀ ਜਿਹੜੀ ਸੇਵਿੰਗ ਪਲਾਨ ਆ, ਇਹ ਵੀ ਟਹਿਣਾ ਸਾਹਿਬ ਲੇਬਰ ਪਾਰਟੀ ਦੇਣ ਆ।
ਹੂੰ
ਐਜੂਕੇਸ਼ਨ ਪਬਲਿਕ ਸਕੂਲ ਤੇ ਪਬਲਿਕ ਯੂਨੀਵਰਸਿਟੀ ਨੂੰ ਵਧੇਰੇ ਫੰਡਿੰਗ ਜਿਹੜੀ ਹੈ ਕਿ ਇਹਨਾਂ ਦੀ ਦੇਣ ਆ। ਐਚ ਈ ਸੀ ਐਸ ਜਾਣੀ ਜਿਹੜਾ ਸਟੂਡੈਂਟ ਲੋਨ ਦੀ ਫੁੱਲ ਫਾਰਮ ਆ, ਉਹਨੂੰ ਟਹਿਣਾ ਸਾਹਿਬ ਇਹ ਘੱਟ ਵਿਆਜ ਦੇ ਉੱਤੇ ਲੈ ਕੇ ਆਉਣਾ, ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਕਰਨਾ, ਮੁੜ ਕੇ ਤੁਹਾਡੀਆਂ ਤਨਖਾਹਾਂ ਚੋਂ ਕੱਟਣਾ, ਇਹ ਸਾਰੀ ਸਕੀਮ ਟਹਿਣਾ ਸਾਹਿਬ ਇਹਨਾਂ ਦੀ। N D I S, National Disability Insurance Scheme, ਹਾਲਾਂਕਿ ਇਹ 'ਤੇ ਬਹੁਤ ਸਾਰੇ ਸਵਾਲ ਹੁੰਦੇ ਆ। ਇਹ ਟਹਿਣਾ ਸਾਹਿਬ ਇਹਨਾਂ ਦੀ ਜਿਹੜੀ ਹੈਗੀ ਕਿ ਦੇਣ ਆ। ਕਲਾਈਮੇਟ ਤੇ এনवायरमेंਟ ਦੇ ਉੱਤੇ ਕੰਮ, renewable energy, climate change, carbon emission ਦੇ ਉੱਤੇ ਜਿਹੜਾ ਕਿ ਇਹਨਾਂ ਦਾ ਕੰਮ ਆ, ਇਹ ਟਹਿਣਾ ਸਾਹਿਬ ਇਹਨਾਂ ਦੇ ਜਿਹੜੇ ਕਿ ਪ੍ਰਾਪਤੀਆਂ ਨੇ।
ਹੂੰ ਪ੍ਰਾਪਤੀਆਂ।
ਇਹਨਾਂ ਦੀ ਆ ਜਾਂਦੇ ਆਪਾਂ ਆਲੋਚਨਾ ਦੇ ਉੱਤੇ।
ਹੂੰ, ਇਹ ਵੀ ਇੰਪੋਰਟੈਂਟ ਹੈ ਵੀ ਲੋਕ ਨਿਸ਼ਾਨਾ ਕਿਉਂ ਬਣਾਉਂਦੇ ਆ।
ਹਾਂ, ਵੀ ਲੇਬਰ ਪਾਰਟੀ ਦਾ ਕ੍ਰਿਟਿਸਿਜ਼ਮ ਕਿਹੜੀਆਂ ਗੱਲਾਂ ਤੇ ਹੁੰਦਾ? ਵੀ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੁੰਦੀ ਹੈ ਕਿ ਇਹ ਯੂਨੀਅਨਾਂ ਦੇ ਪ੍ਰਭਾਵ ਥੱਲੇ ਆ, ਵੀ ਜਿਹੜੇ ਯੂਨੀਅਨਾਂ ਨੇ ਮੁਲਕ ਦੀਆਂ ਵੱਡੀਆਂ, ਉਹ ਤੈਅ ਕਰਦੀਆਂ ਕਿ ਲੇਬਰ ਪਾਰਟੀ ਨੇ ਕਰਨਾ ਕੀ ਹੈ।
ਹੂੰ ਹੂੰ ਕਰਨਾ ਕੀ ਹੈ।
ਇਹ ਇਹਨਾਂ ਦਾ ਸਭ ਤੋਂ ਵੱਡਾ ਕ੍ਰਿਟਿਸਿਜ਼ਮ, ਜਿਹਦੇ ਕਰਕੇ ਇਹ ਵੀ ਚਰਚਾ ਚੱਲਦੀ ਹੈ ਕਿ ਯੂਨੀਅਨਾਂ ਨੇ ਵੱਡੇ ਪੱਧਰ ਦੇ ਉੱਤੇ ਜਿਹੜੇ ਸਰਕਾਰੀ ਟੈਂਡਰ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਉਹਨਾਂ 'ਚ ਇਨਵੋਲਵਮੈਂਟ ਕਰਕੇ ਟਹਿਣਾ ਸਾਹਿਬ ਉਹਦੇ ਚਾਰ ਪੈਸੇ ਸਾਈਡ ਤੋਂ ਬਣਾਏ ਵੀ ਆ, ਜਿਹੜੇ ਵੱਡੇ ਜਿਹੜੇ ਇਹਨਾਂ ਦੇ ਬੰਦੇ ਲੀਡਰ ਨੇ ਜਾਂ ਕੁਝ ਵੀ ਆ, ਉਹਦੀ ਜਾਂਚ ਵੀ ਚੱਲ ਰਹੀ ਆ।
ਹੂੰ ਬਣਾਏ ਵੇ। ਹੂੰ ਲੀਡਰ। ਹੂੰ ਹੂੰ ਜਾਂ ਆਪਦੇ ਖਾਸ ਖਾਸ ਬੰਦੇ ਹੋਣਗੇ ਉਧਰ।
ਹਾਂ, ਆਪਦੇ ਖਾਸ ਖਾਸ ਬੰਦੇ ਵੀ, ਜਾਣੀ ਜੇ ਕਿਸੇ ਬੰਦੇ ਨੇ ਇੱਥੇ ਲੈਣਾ ਗਾ ਤਾਂ ਵਾਇਆ ਯੂਨੀਅਨ ਲੀਡਰ ਤੁਹਾਨੂੰ ਆਉਣਾ ਪੈਂਦਾ ਤੇ ਫਿਰ ਉਹ ਬਾਂਹ ਮਰੋੜ ਕੇ ਜਿਹੜਾ ਕਿ ਕਰਾਉਂਦਾ।
ਹੂੰ
ਇਹ ਸਭ ਤੋਂ ਵੱਡਾ ਕ੍ਰਿਟਿਸਿਜ਼ਮ ਆ ਲੇਬਰ ਪਾਰਟੀ ਦਾ।
ਹੂੰ ਹੂੰ
ਟਹਿਣਾ ਸਾਹਿਬ, ਇੱਕ ਗੱਲ ਹੈਗਾ ਕਿ ਇਹਨਾਂ ਦੇ ਵੱਡੇ ਵਾਅਦੇ, ਜਿਹੜੇ ਕਿ ਵੱਡੇ ਵਾਅਦੇ ਕਰਦੇ ਆ, ਜਿਹੜਾ ਕਹਿ ਸਕਦੇ ਵੀ ਅਸੀਂ ਆਹ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਇਉਂ ਕਰ ਦਾਂਗੇ, ਮਤਲਬ ਲੋਕਾਂ ਨੂੰ ਸੁਪਨੇ ਜਿਹੜਾ ਦਿਖਾਉਣ ਵਾਲਾ ਹੈਗਾ।
ਹੂੰ ਹੂੰ
ਤੇ ਇੱਕ ਵੱਧ ਖਰਚੇ ਕਿ ਇਹਨਾਂ ਦੇ ਸਮੇਂ ਦੌਰਾਨ ਜਿਹੜੀ ਗਵਰਨਮੈਂਟ ਜਿਹੜੀ ਜਿਹੜਾ ਦਫ਼ਤਰਾਂ ਦਾ ਖਰਚਾ ਉਹ ਵੱਧ ਜਾਂਦਾ, ਹੱਥ ਖੁੱਲ੍ਹਾ ਗਾ, ਜਾਣੀ ਇਹ ਨਹੀਂ ਦੇਖਦੇ ਵੀ ਕਿਸ ਤਰੀਕੇ ਨਾਲ ਕਿਵੇਂ ਜਿਹੜਾ ਕਰਕੇ ਕਰਨਾ, ਤੇ ਉਹਦਾ ਕਈ ਵਾਰੀ ਅੱਗੇ ਵਾਲੇ ਜਿਹੜੇ ਜਿਹੜੀ ਸਰਕਾਰ ਆ ਉਹਨੂੰ ਜਾਣੀ ਕਿ ਉਹ ਤਾਰਨਾ ਪੈਂਦਾ।
ਹੂੰ ਹੂੰ ਹੱਥ ਖੁੱਲ੍ਹਾ ਇਹਨਾਂ ਦਾ। ਹੂੰ
ਤੇ ਟਹਿਣਾ ਸਾਹਿਬ, ਇੱਕ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਕਿ ਨਾ ਇਹਨਾਂ ਦੇ ਉੱਤੇ ਮੱਥੇ ਦੇ ਉੱਤੇ ਕਾਲਾ ਧੱਬਾ ਲੱਗਿਆ ਹੋਇਆ, ਉਹ ਹੈ ਕਿ ਆਫਸ਼ੋਰ ਜਿਹੜੇ ਡਿਟੈਂਸ਼ਨ ਸੈਂਟਰ ਬਣੇ ਆ ਇਹਨਾਂ ਦੇ, ਵੀ ਜਿਹੜੇ ਮਾਈਗ੍ਰੈਂਟ ਇੱਥੇ ਕੋਈ ਆ ਗਏ, ਹਾਲਾਂਕਿ ਕਹਿੰਦੇ ਤਾਂ ਇੰਟਰਨੈਸ਼ਨਲਿਜ਼ਮ ਦੀ ਗੱਲ ਆ, ਪਰ ਜਿੰਨੇ ਆਹ ਟਹਿਣਾ ਸਾਹਿਬ ਇੱਥੇ ਜਿਹੜੇ ਟਾਪੂ ਆ, ਨਿਊ ਗਿਨੀਆ ਟਾਪੂ, ਨਿਊ ਨਿਊ ਪਪੂਆ, ਹਾਂ, ਜਿਹੜੇ ਉੱਥੇ ਡਿਟੈਂਸ਼ਨ ਸੈਂਟਰ ਬਣੇ ਹੋਏ ਆ, ਜਿਹੜੇ ਆਈਲੈਂਡ ਜਿਹੜੇ ਕਿ ਇੱਥੇ ਕੋਈ ਦੋ ਨੰਬਰ ਤਰੀਕੇ ਨਾਲ ਆਉਂਦੇ ਆ, ਤੇ ਇਹ ਕੈਮਰਨ ਤੇ ਜੂਲੀਆ ਗਿਲਾਰਡ ਦੀ ਸਰਕਾਰ ਵੇਲੇ ਬਣਾਏ ਗਏ ਆ।
ਹੂੰ ਅੱਛਾ। ਹੂੰ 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 ਨਿਊ ਪਾਪੂਆ ਗਿਨੀ, ਹਾਂ, ਉੱਥੇ ਲੈ ਜਾਂਦੇ ਉਹ। ਹੂੰ
ਇਹ ਸਭ ਤੋਂ ਵੱਡਾ ਜਿਹੜਾ ਕਿ ਇਹਨਾਂ ਦਾ ਟਹਿਣਾ ਸਾਹਿਬ ਕ੍ਰਿਟਿਸਿਜ਼ਮ ਆ ਹਿਊਮਨ ਰਾਈਟਸ ਐਂਗਲ ਤੋਂ, ਕਿ ਇਹਨਾਂ ਨੇ ਗੱਲ ਕੁਝ ਹੋਰ ਕੀਤੀ ਤੇ ਸਭ ਤੋਂ ਵੱਧ ਜਿਹੜਾ ਕਿ ਨੁਕਸਾਨ ਇਹਨਾਂ ਨੇ ਇਸ ਇਹ ਵਾਇਲੈਂਸ ਕੀਤੀ ਆ ਮਨੁੱਖੀ ਅਧਿਕਾਰਾਂ ਦੀ।
ਹੂੰ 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 ਸਹੀ ਗੱਲ,
ਫੇਰ ਟਹਿਣਾ ਸਾਹਿਬ, ਇੱਕ ਇਹਨਾਂ ਦਾ ਹੈਗਾ ਕਿ ਕਾਰੋਬਾਰਾਂ ਦੇ ਉੱਤੇ ਇਹ ਜਦੋਂ ਆ ਜਾਂਦੇ ਆ, ਇਹ ਕਾਰੋਬਾਰਾਂ ਨੂੰ ਕ੍ਰਸ਼ ਕਰਨਾ ਸ਼ੁਰੂ ਕਰਨ, ਜਿਹਦਾ ਕਿ ਛੋਟੇ ਕਾਰੋਬਾਰੀਆਂ ਉੱਤੇ ਵੱਡਾ ਇੰਪੈਕਟ ਪੈਂਦਾ, ਵੀ ਇਹ ਟੈਕਸ ਨੂੰ ਜਿਹੜਾ ਹੈਗਾ ਕਿ ਇਹਨੂੰ ਲੈ ਕੇ ਇਹ ਸਖਤ ਨੇ ਕਾਰੋਬਾਰੀਆਂ ਉੱਤੇ, ਕੰਜ਼ੂਮਰ ਕੱਢ ਦਿੰਦੇ ਆ ਵੀ ਇਸ ਸਮੇਂ ਦੌਰਾਨ ਜਿਹੜੇ ਕਿ ਬੰਦੇ ਦਾ ਮਨ ਨਹੀਂ ਪੈਂਦਾ ਵੀ ਮੈਂ ਕੋਈ ਕੰਮ ਕਰ ਲਾਂ, ਕੋਈ ਕਾਰੋਬਾਰ ਕਰ ਲਾਂ।
ਮਾੜਾ ਅਸਰ ਪੈਂਦਾ। ਹਾਂ, ਹੂੰ ਕਚੂਮਰ ਕੱਢ ਦਿੰਦੇ ਆ, ਕੰਮ ਕਰਾਂ। ਹੂੰ ਹੂੰ
ਤੇ ਤਨਖਾਹਾਂ ਦੇ ਵਿੱਚ ਜਿਹੜਾ ਹੈਗਾ ਕਿ ਲਗਾਤਾਰ ਜਿਹੜਾ ਹੈਗਾ ਕਿ ਵਾਧਾ ਹੈਗਾ, ਉਹ ਇਹਨਾਂ ਦਾ ਜਿਹੜਾ ਹੈਗਾ ਕਿ ਵੱਡਾ ਜਿਹੜਾ ਇੱਕ ਮੇਨ ਫਨੋਮਨਾ ਹੈਗਾ ਜੀ। ਹਾਂਜੀ, ਸੋ ਉਹ ਜਿਹੜੀ ਚੀਜ਼ ਹੈਗੀ ਕਿ ਉਹਦੇ ਤੇ ਇਹ ਜਿਹੜਾ ਇਹ ਕਰਦੇ ਹੈਗੇ ਆ ਜੀ।
ਹੂੰ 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 ਤੇ ਮੇਰਾ ਖਿਆਲ ਬਸ ਹੋ ਗਿਆ ਜੀ।
ਜੀ ਹਾਂਜੀ ਟਹਿਣਾ ਸਾਹਿਬ, ਇਹ ਇਹਨਾਂ ਦਾ ਜਾਣੀ ਕਿ ਮੇਨ ਜਿਹੜਾ ਕਿ ਅਹਿਮ ਜਿਹੜਾ ਜਿਹੜਾ ਸਿਸਟਮ ਹੈਗਾ ਗਾ, ਇਸ ਤਰੀਕੇ ਨਾਲ ਇਹਨਾਂ ਦਾ ਜਿਹੜਾ ਸਾਰਾ ਸਿਲਸਿਲਾ ਰਹਿੰਦਾ ਹੈਗਾ ਜੀ। ਹੁਣ ਅਗਲੇ ਭਾਗ ਦੇ ਵਿੱਚ ਆਪਾਂ ਲਿਬਰਲ ਦੀ ਗੱਲਬਾਤ ਕਰਾਂਗੇ ਜੀ।
ਆਪਾਂ ਅਗਲੇ ਕਰਾਂਗੇ। ਹਾਂਜੀ ਦੋਸਤੋ, ਤੁਹਾਨੂੰ ਅੱਜ ਅਸੀਂ ਲੇਬਰ ਪਾਰਟੀ ਬਾਰੇ ਮੋਟੀ-ਮੋਟੀ ਜਿਹੜੀ ਜਾਣਕਾਰੀ ਦਿੱਤੀ, ਜਿਹੜੀ ਦਿਓਲ ਸਾਹਿਬ ਨੇ ਫਨ ਫੰਡ ਕੀਤੀ ਸੀਗੀ। ਸੋ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਲਿਬਰਲ ਪਾਰਟੀ ਜਿਹੜੀ ਖਾਸ ਤੌਰ ਤੇ ਵਿਰੋਧੀ ਧਿਰ ਜਿਹੜੀ ਇਸ ਵੇਲੇ ਦਾਅਵਾ ਵੀ ਕਰ ਰਹੀ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੱਤਾ 'ਚ ਆਊਗੀ, ਸੋ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਦਿਓਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵੀ ਦਰਸ਼ਕਾਂ ਤੋਂ ਫਿਰ ਆਪਾਂ ਲਈਏ ਇਜਾਜ਼ਤ ਜੀ।
ਮਿਹਰਬਾਨੀ, ਸ਼ੁਕਰੀਆ ਜੀ। ਤੇ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰ ਦਿਓ ਜੀ, ਹੈ ਨਾ।
ਸ਼ੁਕਰੀਆ ਜੀ ਸਾਰਿਆਂ ਨੂੰ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।